ਓ ਸਾਡੇ ਡੌਲਿਆਂ ਚ ਜਾਨ ਥੰਮਦੇ ਦਾ ਤੂਫਾਨ। ਤੂਫਾਨ ਤਾਂ ਤੇਰਾ ਅਗਲਾ ਸਮਾਊ, ਜਿਹਨੂੰ ਤੂੰ ਲਾਰਾ ਲਾਈ ਜਾਣਾ। ਜੇ ਉਹਨੂੰ ਪਤਾ ਲੱਗ ਗਿਆ ਤੇਰੀ ਸਕੀਮ ਦਾ ਵੀ ਇਹ ਮੈਨੂੰ ਘੁਮਾਈ ਜਾਂਦਾ, ਦੇਖ ਲੈ ਕੁੱਟ ਕੁੱਟ ਕੇ ਤੇਰਾ ਪਿੰਡ ਛਡਾ ਦੂ। ਕੁੱਟੂ ਤੈਨੂੰ ਤੋਰੀ ਵਾਂਗੂ ਜਿਵੇਂ ਭਈਆਂ ਦੀ ਪਤੀਲੀ ਕੁੱਟਦੇ ਹੁੰਦੇ ਆ। ਇੰਨਾ ਕੁੱਟੂ, ਇੰਨਾ ਕੁੱਟੂ, ਦੇਖੀ ਜਾਊ। ਆਪਾਂ ਵੀ ਮਣੀਏ ਘੁਮਾ ਦਾਂਗੇ, ਪੱਕਾ ਪੈਂਚਰ ਲਾ ਦਾਂਗੇ। ਆਪਾਂ ਤਾਂ ਅੱਗੇ ਪੈਂਚਰ ਹੀ ਲਾਏ ਆ, ਇਹ ਕਿੱਡੀ ਕੁ ਗੱਲ ਆ। ਚੱਲ ਮੇਰੇ ਡੌਲਿਆਂ ਚ ਜਾਨ।
ਏ ਵਾਹਿਗੁਰੂ, ਕਰਾ ਦੇ ਮੇਰਾ ਵਿਆਹ, ਕਿਉਂ ਛੜਾ ਮਾਰਦਾ। ਉਹ ਸੱਚ, ਬਾਬੇ ਨੂੰ ਕਿਹਾ ਸੀ ਯਾਰ ਵਿਆਹ ਦਾ, ਬਾਬੇ ਕੋਲੇ ਨਾ ਚੱਲ ਗਿਆ। ਪੁੱਛਦੇ ਆ ਬਾਬੇ ਤੋਂ ਕੀ ਕਹਿਣਾ। ਵਾਹਿਗੁਰੂ, ਅੱਜ ਆਪਣਾ ਕੰਮ ਬਣ ਜੇ, ਬਹੁਤ ਦਿਨ ਹੋ ਗਏ, ਇੰਨਾ ਦਿਨ ਨਹੀਂ ਹੁੰਦਾ ਯਾਰ। ਚੱਲ ਬਾਬਾ।
ਮਾਛੀ ਦਾ ਲਈਦਾ ਫੇਰੇ ਇਹਦੀ ਨਾ ਤੇਰੀ ਮਾਂ ਦੇ ਮਾਰੇ ਕੰਨ। ਇਹਨੂੰ ਸਮਝਾਉਣਾ ਪਊ ਹੁਣ, ਸਿੱਧੀ ਉਂਗਲ ਨਾਲ ਤਾਂ ਕਿਉਂ ਨਿਕਲਦਾ ਨਹੀਂ ਮਣੀ। ਤੇ ਟੇਢੀ ਕਰਕੇ ਇਹਨੂੰ ਗੋਲ ਘੁਮਾਉਣਾ। ਪਹਿਲਾਂ ਤਾਂ ਇਹ ਤੋਂ ਲੈ ਪੈਸੇ ਆਪਦਾ ਕਾਰੋਬਾਰ ਚਲਾਉਣ ਲਈ। ਤੇਰੇ ਨੂੰ ਭੱਬਲ ਭੂਸੀ ਤਾਂ ਪਾਈ ਰੱਖਿਆ, ਇਹ ਤਾਂ ਪਈ ਰਹੂ। ਚੱਲ ਅੱਜ ਬਣਾਉਣੇ ਆ ਮੋਰ, ਆ ਤਾਂ ਜਾਣੀ ਆ ਸ਼ਿਕਾਰ, ਫੇਰ ਕੱਢਾਂਗੇ ਚਿੱਬ। ਚੱਲ, ਹਾਂ, ਫੇਰ ਕੱਢਾਂਗੇ ਇਹਦੇ ਚਿੱਬ। ਚੱਲ ਆਉਂਦਾ ਹੂੰ, ਲੈ ਆਊ ਆ ਗਿਆ। ਇਹ ਹੋਏ ਇਹਨੂੰ ਕਹਿ ਦਾਂਗੇ ਕੱਲ ਨੂੰ ਤੇਰੇ ਬਾਪੂ ਤੋਂ ਲੈ ਆਈ ਪੈਸੇ ਤੇ ਫੇਰ ਕਰਾਂਗੇ ਗੱਲ। ਅੱਜ ਮਾਰ ਦਾਂਗੇ ਗੱਪ।
ਹੋਰ ਬਾਬਾ?
ਵਧੀਆ ਵਧੀਆ ਛੇਰਾ, ਤੂੰ ਦੱਸ। ਬੜਾ ਨਿਖਰਿਆ ਫਿਰਦਾ ਓਏ ਅੱਜ ਤੇ, ਪੂਰੀ ਲਿਸ਼ਕ ਬਿਸ਼ਕਾ ਤੇਰੇ ਤੇ।
ਆਈ ਆ ਬਾਬਾ, ਚਿੱਟਾ ਨਵਾਂ ਗੀਜਾ ਕੋਟਨ ਦਾ ਸਮਾਇਆ ਕੁੜਤਾ
ਕੀ ਪੱਗ ਸ਼ੱਗ ਆ ਚਾ ਮੁੰਡੇ ਨੂੰ ਵਿਆਹ ਦਾ।
ਪੂਰਾ।
ਹਾਂ, ਤੇਰਾ ਚਾਅ ਚਾ ਪੂਰਾ ਕਰ ਦਾਂਗੇ।
ਬਾਬਾ ਘਰ ਯਾਰ ਸਾਲ ਹੋ ਗਿਆ ਯਾਰ।
ਸਾਲ ਤਾਂ ਹੋ ਗਿਆ, ਮੈਨੂੰ ਪਤਾ ਲਾਰੇ ਲਈ। ਮੈਂ ਟੈਲੀਫੋਨ ਲਾਇਆ ਸੀ, ਟੈਲੀਫੋਨ ਚੱਕ ਲਿਆ, ਉਹ ਕਹਿੰਦੇ ਵੀ ਕੱਲ ਨੂੰ ਤੁਸੀਂ ਆ ਜਿਓ।
ਹਾਂ। ਸੌਖਾ ਬਾਬਾ, ਚੱਲ ਲਾ ਦੇ ਪੈਂਚਰ ਫਿਰ ਪੱਕੇ।
ਜਮਾ ਪੂਰੇ।
ਅੱਛਾ ਫਿਰ ਕੁੜੀ ਆਊਗੀ ਕੱਲ ਨੂੰ ਫਿਰ।
ਹਾਂ ਤੇ ਓਹੋ ਹੋ, ਤੈਨੂੰ ਦੱਸਿਆ ਉਹ ਪੁਰਾਣੇ ਖਿਆਲਾਂ ਦੇ ਬੰਦੇ ਆ ਯਾਰ। ਉਹ ਤੈਨੂੰ ਦੇਖਣਗੇ, ਫੇਰ ਤੇਰੀ ਬੀਬੀ ਤੇ ਤੇਰਾ ਪਾਪਾ ਜਾਣਗੇ ਕੁੜੀ ਨੂੰ ਦੇਖਣ। ਜਦੋਂ ਉਹਨਾਂ ਦੇ ਫਿੱਟ ਹੋ ਗਈ, ਆਪਾਂ ਗਾਹਾਂ ਗੱਲ ਚਲਾ ਲਾਂਗੇ।
ਠੀਕ ਹੈ।
ਲੈ ਤੇਰਾ ਤਾਂ ਲਾਤਾ ਪੈਂਚਰ, ਕੁੜੀ ਮੈਡਮ ਲੱਗੀ ਆ ਮੈਡਮ।
ਤੂੰ ਰਿੰਗ ਦੱਸ ਕਿਹੜੇ ਡਿਜ਼ਾਈਨ ਦੀ ਪਾਉਣੀ ਆ?
ਐ ਕਰ ਤੂੰ ਰਿੰਗ ਤਾਂ ਛੱਡ ਕਰੇ ਨਾ, ਪੈਂਚਰਾਂ ਦੀ ਦੁਕਾਨ ਚਲਾਉਣੀ ਹੈ ਦੁਬਾਰੇ, ਮੈਨੂੰ ਪੈਸੇ ਚਾਹੀਦੇ ਆ, ਦੇ ਦੇ 50-60 ਹਜ਼ਾਰ ਰੁਪਇਆ।
ਕੱਲ ਨੂੰ ਕਰਾਂਗੇ ਬਾਪੂ ਨਾਲ ਗੱਲ, ਫਿਰ ਤੈਨੂੰ ਦਵਾਂਗੇ ਆਪਾਂ 60,000 ਰੁਪਇਆ।
ਉਹ ਭੂਤਨੀ ਦਿਆ, ਮੈਂ ਤਾਂ ਸੋਚਿਆ ਸੀ ਅੱਜ ਹੀ ਤੇਰੇ ਜੇਬ 'ਚ ਐ, ਐਵੇਂ ਨੰਗ ਤੁਰਿਆ ਫਿਰਦਾ ਓਏ।
ਹੋਰ ਬਾਬਾ ਫੜਾਂਗੇ ਗਾਂਹ ਤੇ ਫੇਰ ਹੀ ਤੈਨੂੰ ਦਵਾਂਗੇ।
ਆ ਫੜਾਂਗੇ ਗਾਹਾਂ ਤੂੰ ਜਾ ਓਏ ਨੰਗਾ, ਮੈਂ ਤਾਂ ਆਖਿਆ ਤੇਰੇ ਕੋਲ ਪੈਸੇ ਆ, ਇਹ ਨੰਗ ਤੁਰਿਆ ਫਿਰਦਾ। ਦੇਖ ਮੇਰੇ ਕੰਨੀ ਝਾਕਦਾ, ਦੇਖ ਕੌੜ ਕੌੜ ਹੈ। ਇੱਕ ਤਾਂ ਤੇਰਾ ਵਿਆਹ ਰਿਸ਼ਤਾ ਕਰਾਉਂਦਾ, ਇੱਕ ਤੇਰਾ ਵਿਆਹ ਕਰਦਾ ਤੇ ਨੰਗਾ ਤੂੰ ਐਵੇਂ ਤੁਰਿਆ ਫਿਰਦਾ ਯਾਰ।
ਨੰਗ ਨੁੰਗ ਨਾ ਕਹਿ ਬਾਬਾ, ਕੱਲ ਤੇਰੀ ਦੁਕਾਨ ਪਾ ਦੂੰ ਮੈਂ ਖੜੇ ਪੈਰੀ।
ਅੱਛਾ, ਇਹ ਤਾਂ ਸਿਰਾ ਬਹੁਤ ਘੈਂਟ ਆ ਤੂੰ।
ਹਾਂ, ਉਹ ਤਾਂ ਬਾਬਾ ਹੈਗੀ ਆ ਮੈਂ।
ਹਾਂ, ਫਿਰ ਪਾਏਂਗਾ ਭੰਗੜੇ ਭੁੰਗੜੇ?
ਹਾਂ, ਉਹ ਪਹਿਲਾਂ ਤਾਂ ਬਾਬਾ ਲੋਕਾਂ ਦੇ ਵਿਆਹ 'ਚ ਪਾਉਂਦੇ ਸੀ, ਹੁਣ ਤਾਂ ਆਪਦੇ ਵਿਆਹ 'ਚ ਪਾਵਾਂਗੇ ਭੰਗੜੇ ਵੀ ਭੂਤ।
ਹਾਂ ਹਾਂ, ਭੂਤ ਭੰਗੜੇ ਪਾਏਂਗਾ ਹੁਣ ਤੂੰ, ਪਤਾ ਲੱਗ ਗਿਆ ਮੈਨੂੰ।
ਹਾਂ,
ਲੱਗਦਾ ਲੋਕਾਂ ਦੇ ਵਿਆਹਾਂ 'ਚ ਤੁਰਿਆ ਫਿਰਿਆ ਹੈ।
ਤੇ ਹੋਰ ਉੱਥੋਂ ਢਿੱਡ ਭਰ ਲਈਦਾ। ਕੀ ਦੱਸਾਂ ਬਾਬਾ, ਖੂਨ ਵਾਲੇ ਮਾਰਦਾ ਸੀ ਬਾਬਾ ਓਏ ਖੂਨ। ਅੱਜ ਹੁਣ ਆਪਦਾ ਵਿਆਹ ਹੁੰਦਾ ਨਾ, ਦਿਲ ਠੰਡਾ ਹੋ ਗਿਆ।
ਅੱਛਾ ਕਿ
ਸ਼ਰੀਕ ਮਚਾਉਣੇ ਆ ਸ਼ਰੀਕ। ਹਾਏ ਓਏ,
ਅੱਛਾ, ਮੈਨੂੰ ਲੱਗਦਾ ਇੱਧਰੋਂ ਨਜ਼ਾਰੇ ਆਉਂਦੇ ਹੋਣਗੇ, ਇੱਧਰ ਜਾਂਦੇ ਹੋਣਗੇ, ਇੱਧਰ ਆਉਂਦੇ ਹੋਣਗੇ, ਇੱਧਰ ਜਾਂਦੇ ਆ ਨਾ।
ਆਈ ਆਈ ਆ ਬਾਬਾ, ਇੱਧਰੋਂ ਆਉਂਦੇ ਆ ਤੇ ਇੱਧਰ ਜਾਂਦੇ ਆ।
ਹਾਂ, ਲੈ ਫਿਰ ਤੇਰਾ ਕੱਲ੍ਹ ਨੂੰ ਕਿਹਾ ਉਹਨਾਂ ਨੇ ਤੇ ਫਿਰ ਆਪਾਂ ਚੱਲਾਂਗੇ। ਤੇ ਕਿਹੜੀ ਲੈ ਕੇ ਜਾਏਂਗਾ ਓਏ?
ਆਪਾਂ ਲੈ ਕੇ ਜਾਵਾਂਗੇ ਅਲਟੋ।
ਉਹ ਤਾਂ ਪੂਰਾ ਪਹਿਲਾ ਬ੍ਰਾਂਡ ਆਲਟੋ।
ਹਾਂ, ਆਪਾਂ ਮੂਹਰੇ ਤੇਰਾ ਨਾਮ ਲਿਖਾਵਾਂਗੇ, ਵਿਚੋਲਾ ਮਣੀ ਬਾਬਾ।
ਅੱਛਾ, ਠੀਕ ਹੈ।
करना सब्सक्राइब और लाइक और शेयर करना मत भूलना।